ਇਸ ਸਥਾਨ ਤੇ ਤੁਸੀਂ ਵੇਖ ਰਹੇ ਹੋ, ਹਿੰਦੀ ਦੇ ਵਿੱਚ ਲਿਖਿਆ ਹੋਇਆ ਹੈ, ਇਸ ਸਥਾਨ ਦੇ ਉੱਤੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਨੂੰ ਤਸੀਹੇ ਦੇ ਦੇ ਕੇ ਸ਼ਹੀਦ ਕੀਤਾ ਗਿਆ ਸੀ।
ਨਿਹਾਲ ਹੋ ਜਾਵੇ, ਫਤਿਹ ਪਾਵੇ।
ਲੱਖਾਂ ਰਾਜੇ ਹੋ ਤੁਰ ਗਏ, ਉੱਥੇ ਦੀ ਉੱਥੇ ਹੈ ਦਿੱਲੀ। ਇਸ ਦਿੱਲੀ ਦੇ ਉੱਤੇ ਲੱਖਾਂ ਹੀ ਰਾਜਿਆਂ ਨੇ ਹਕੂਮਤ ਕੀਤੀ, ਲੇਕਿਨ ਉਹਨਾਂ ਰਾਜਿਆਂ ਦਾ ਅੱਜ ਕੋਈ ਨਾਮੋ ਨਿਸ਼ਾਨ ਬਾਕੀ ਨਹੀਂ ਰਿਹਾ। ਲੇਕਿਨ ਜਿਸ ਦਿੱਲੀ ਦੇ ਵਿੱਚ ਹਾਹਾਕਾਰ ਮਚੀ ਸੀ, ਅੱਜ ਉਸੇ ਹੀ ਦਿੱਲੀ ਦੇ ਵਿੱਚ ਜੈ ਜੈਕਾਰ ਹੋ ਰਹੀ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਂ ਦੀ।
ਪਕੜ ਫਾਕਿਓ ਅਰ ਕਾਟਿਓ, ਰਾਂਧ ਕੀਓ ਬਹੁ ਬਾਨੀ। ਖੰਡ ਖੰਡ ਕਰ ਭੋਜਨ ਕੀਨੋ, ਕਹੂ ਨਾ ਬਿਸਰਿਓ ਪਾਨੀ। ਕਰ ਬੁਲਾਵੇ ਨਿਹਾਲ ਹੋ ਜਾਵੇ। ਧੰਨ ਧੰਨ ਭਾਈ ਮਤੀ ਦਾਸ ਸਾਹਿਬ ਜੀ, ਧੰਨ ਧੰਨ ਭਾਈ ਸਤੀ ਦਾਸ ਸਾਹਿਬ ਜੀ, ਧੰਨ ਧੰਨ ਭਾਈ ਦਿਆਲਾ ਸਾਹਿਬ ਜੀ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨੂੰ ਭਾਵੇ।
ਸੋ ਇਸ ਵਕਤ ਤੁਸੀਂ ਮੇਰੇ ਪਿੱਛੇ ਵੇਖ ਰਹੇ ਹੋ ਉਹ ਪਾਵਨ ਸਥਾਨ, ਜਿਸ ਸਥਾਨ ਦੇ ਉੱਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੂੰ ਸ਼ਹੀਦ ਕੀਤਾ ਗਿਆ ਸੀ ਔਰ ਇੱਕ ਦਿਨ ਪਹਿਲਾਂ ਉਹਨਾਂ ਦੇ ਪਿਆਰੇ ਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਨੂੰ ਤਸੀਹੇ ਦੇ ਦੇ ਕੇ ਸ਼ਹੀਦ ਕੀਤਾ ਗਿਆ ਸੀ। ਇਸ ਸਥਾਨ ਤੇ ਤੁਸੀਂ ਵੇਖ ਰਹੇ ਹੋ, ਹਿੰਦੀ ਦੇ ਵਿੱਚ ਲਿਖਿਆ ਹੋਇਆ ਹੈ, ਸ਼ਹੀਦੀ ਸਥਾਨ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ। ਸੋ ਆਓ ਅੰਦਰ ਚੱਲਦੇ ਹਾਂ ਤੇ ਨਤਮਸਤਕ ਵੀ ਹੁੰਦੇ ਹਾਂ ਤੇ ਆਪਣੀ ਅਕੀਦਤ ਵੀ ਪੇਸ਼ ਕਰਦੇ ਹਾਂ ਤੇ ਨਾਲੇ ਤੁਹਾਨੂੰ ਵੀ ਨਾਲ ਦੀ ਨਾਲ ਅਸੀਂ ਦਰਸ਼ਨ ਕਰਵਾਵਾਂਗੇ। ਸੋ ਸੰਗਤਾਂ ਇਸ ਵਕਤ ਜੁੜੀਆਂ ਹੋਈਆਂ ਨੇ, ਅੰਮ੍ਰਿਤ ਵੇਲਾ ਹੋਇਆ ਹੋਇਆ ਔਰ ਵੱਡੀ ਗਿਣਤੀ ਦੇ ਵਿੱਚ ਅੱਜ ਸੰਗਤਾਂ ਆਪਣਾ ਮਸਤਕ ਇਸ ਧਰਤੀ ਨੂੰ ਲਗਾ ਰਹੀਆਂ ਨੇ, ਸਜਦਾ ਕਰ ਰਹੀਆਂ ਨੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਤੇ ਉਹਨਾਂ ਦੇ ਤਿੰਨ ਪਿਆਰੇ ਸਿੱਖਾਂ ਨੂੰ, ਜਿਨ੍ਹਾਂ ਨੇ ਆਪਣੀ ਸ਼ਹਾਦਤ ਦੇ ਕੇ ਇਸ ਦੇਸ਼ ਦੀ ਸੱਭਿਅਤਾ ਨੂੰ, ਇਸ ਦੇਸ਼ ਦੇ ਧਰਮਾਂ ਨੂੰ ਬਚਾਇਆ। ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਵੱਡੋ ਕਲੂ ਮੈਂ ਸਾਕਾ, ਸਾਧਨ ਹੇਤ ਇਤੀ ਜਿਨ ਕਰੀ, ਸੀਸ ਦਿਆ ਪਰ ਸੀ ਨਾ ਉਚਰੀ। ਆਜੋ ਆਪਾਂ ਅੰਦਰ ਚੱਲਦੇ ਹਾਂ।
ਕਉ ਤੇਲ ਕੇ ਚਰਈਆ, ਕਉ ਵੇਲ ਕੇ ਬਜਈਆ, ਕਉ ਤੇਲ ਕੇ ਚਰਈਆ, ਕਉ ਲਖਨ ਲਵਈਆ, ਕਉ ਲਖਨ ਲਵਈਆ, ਕਉ ਸੁੰਦਰ ਕੁਮਾਰ ਹੂੰ, ਕਉ ਬੈਨ ਕੇ ਬਜਈਆ, ਕਉ ਤੇਲ ਕੇ ਚਰਈਆ, ਕਉ ਬੈਨ ਕੇ ਬਜਈਆ।
ਕਹੂੰ ਗੀਤ ਕੇ ਗਵਈਆ, ਕਹੂੰ ਬੇਨ ਕੇ ਬਜਈਆ, ਕਹੂੰ ਗੀਤ ਕੇ ਗਵਈਆ, ਕਹੂੰ ਬੇਨ ਕੇ ਬਜਈਆ, ਕਹੂੰ ਨਿਤ ਕੇ ਨਚਈਆ, ਕਹੂੰ ਨਰ ਅਕਾਲ ਹੋ, ਨਿਤ ਕੇ ਨਚਈਆ, ਕਹੂੰ ਨਰ ਅਕਾਲ ਹੋ। ਲੱਖ ਲਵਈਆ, ਲੱਖ ਲਵਈਆ, ਕਹੂੰ ਸੁੰਦਰ ਕੁਮਾਰ।
ਇਸ ਵਕਤ ਆਪ ਜੀ ਉਸ ਪਾਵਨ ਸਥਾਨ ਦੇ ਦਰਸ਼ਨ ਕਰ ਰਹੇ ਹੋ ਜਿੱਥੇ ਗੁਰੂ ਤੇਗ ਬਹਾਦਰ ਜੀ ਦੇ ਪਿਆਰੇ ਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਨੂੰ ਤਸੀਹੇ ਦੇ ਦੇ ਕੇ ਇੱਥੇ ਸ਼ਹੀਦ ਕੀਤਾ ਗਿਆ ਸੀ। ਸਭ ਤੋਂ ਪਹਿਲਾਂ ਤਸਵੀਰ ਤੁਸੀਂ ਵੇਖ ਰਹੇ ਹੋ, ਧੰਨ ਧੰਨ ਭਾਈ ਮਤੀ ਦਾਸ ਜੀ, ਉਹਨਾਂ ਨੂੰ ਆਰੇ ਦੇ ਨਾਲ ਚੀਰਿਆ ਗਿਆ, ਦੋ ਫਾੜ ਕਰ ਦਿੱਤਾ ਗਿਆ ਤੇ ਉਹਨਾਂ ਤੋਂ ਜਦੋਂ ਉਹਨਾਂ ਦੀ ਆਖਰੀ ਇੱਛਾ ਪੁੱਛੀ ਗਈ ਤੇ ਉਹਨਾਂ ਦੀ ਆਖਰੀ ਇੱਛਾ ਸੀ ਕਿ ਮੇਰਾ ਮੂੰਹ ਮੇਰੇ ਗੁਰੂ ਦੇ ਵੱਲ ਹੋਵੇ। ਸਾਹਮਣੇ ਉਹ ਸਥਾਨ ਹੈ ਜਿੱਥੇ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕੀਤਾ ਗਿਆ ਸੀ ਤੇ ਉੱਥੇ ਸਾਹਮਣੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਬੈਠੇ ਹੋਏ ਸਨ ਤੇ ਮੁਗਲ ਹਕੂਮਤ ਇਹ ਚਾਹੁੰਦੀ ਸੀ, ਉਹਨਾਂ ਦੀ ਮਨਸ਼ਾ ਸੀ ਕਿ ਗੁਰੂ ਸਾਹਿਬ ਦੇ ਸਿੱਖਾਂ ਨੂੰ ਜਦੋਂ ਉਹਨਾਂ ਦੇ ਸਾਹਮਣੇ ਸ਼ਹੀਦ ਕੀਤਾ ਜਾਵੇਗਾ ਤਾਂ ਉਹਨਾਂ ਦਾ ਮਨ ਡੋਲ ਜਾਵੇਗਾ, ਉਹ ਆਪਣੇ ਇਰਾਦੇ ਤੋਂ ਥਿੜਕ ਜਾਣਗੇ। ਲੇਕਿਨ ਗੁਰੂ ਸਾਹਿਬ ਦਾ ਇਰਾਦਾ, ਗੁਰੂ ਸਾਹਿਬ ਅਡੋਲ ਬੈਠੇ ਰਹੇ ਤੇ ਇਸ ਦੇਸ਼ ਦੀ ਸੱਭਿਅਤਾ ਨੂੰ, ਇਸ ਦੇਸ਼ ਦੇ ਤਿਲਕ ਅਤੇ ਜਨੇਊ ਨੂੰ ਗੁਰੂ ਸਾਹਿਬ ਨੇ ਆਪਣੀ ਸ਼ਹਾਦਤ ਦੇ ਕੇ ਫਿਰ ਬਚਾਇਆ। ਸੋ ਆਓ ਚੱਲਦੇ ਹਾਂ। ਅੱਜ ਜੈ ਜੈਕਾਰ ਹੋ ਰਹੀ ਹੈ ਇਸ ਸਥਾਨ ਤੇ, ਲੇਕਿਨ ਉਸ ਮੁਗਲ ਹਕੂਮਤ ਦਾ ਅੱਜ ਕਿਤੇ ਨਾਮੋ ਨਿਸ਼ਾਨ ਨਹੀਂ ਸਾਨੂੰ ਦਿਖਾਈ ਦਿੰਦਾ। ਦੂਜੀ ਤਸਵੀਰ ਸਾਨੂੰ ਵਿਖਾਈ ਦੇ ਰਹੀ ਹੈ, ਧੰਨ ਧੰਨ ਭਾਈ ਦਿਆਲਾ ਜੀ। ਭਾਈ ਦਿਆਲਾ ਜੀ ਨੂੰ ਦੇਗ ਦੇ ਵਿੱਚ ਉਬਾਲਿਆ ਗਿਆ, ਅਸਹਿ ਤੇ ਅਕਹਿ ਤਸੀਹੇ ਦਿੱਤੇ ਗਏ। ਜਦੋਂ ਭਾਈ ਦਿਆਲਾ ਜੀ ਨੂੰ ਉਹਨਾਂ ਦੀ ਇੱਛਾ ਪੁੱਛੀ ਗਈ, ਉਹਨਾਂ ਦੀ ਵੀ ਇਹੀ ਇੱਛਾ ਸੀ ਕਿ ਮੇਰਾ ਮੂੰਹ ਜਿਹੜਾ ਮੇਰੇ ਗੁਰੂ ਦੇ ਵੱਲ ਹੋਵੇ। ਸੋ ਗੁਰੂ ਦੇ ਸਿੱਖ ਅਡੋਲ ਬੈਠੇ ਰਹੇ, ਤਸੀਹੇ ਜਰਦੇ ਰਹੇ ਆਪਣੇ ਤਨ ਦੇ ਉੱਤੇ, ਲੇਕਿਨ ਉਹਨਾਂ ਦਾ ਮਨ ਇੰਨਾ ਮਜ਼ਬੂਤ ਸੀ, ਗੁਰੂ ਦੇ ਰੰਗ ਵਿੱਚ ਰੰਗਿਆ ਹੋਇਆ ਸੀ ਕਿ ਉਹਨਾਂ ਨੇ ਪਹਿਲਾਂ ਦਿੱਤੇ ਹੋਏ ਲਾਲਚ ਵੀ ਠੁਕਰਾ ਦਿੱਤੇ ਤੇ ਫਿਰ ਉਸ ਤੋਂ ਬਾਅਦ ਡਰ ਡਰਾਬੇ ਜਿੰਨੇ ਵੀ ਦਿੱਤੇ ਗਏ, ਉਹਨਾਂ ਸਾਰੇ ਡਰਾਂ ਨੂੰ, ਡਰਾਬਿਆਂ ਨੂੰ ਹਰਾ ਕੇ ਉਹ ਗੁਰੂ ਸਾਹਿਬ ਦੀ ਤਰ੍ਹਾਂ, ਜਿੱਦਾਂ ਪੰਜਵੇਂ ਜਾਮੇ ਦੇ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਤੱਤੀ ਤਵੀ ਦੇ ਉੱਤੇ ਬੈਠ ਕੇ ਸ਼ਹੀਦ ਹੋਏ ਸਨ, ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ ਸੀ, ਉਸੇ ਤਰ੍ਹਾਂ ਧੰਨ ਧੰਨ ਭਾਈ ਮਤੀ ਦਾਸ ਜੀ ਰੂਈ ਦੇ ਵਿੱਚ ਸਾੜੇ ਜਾਂਦੇ ਨੇ, ਲੇਕਿਨ ਮੁਖ ਤੋਂ ਜਪਜੀ ਸਾਹਿਬ ਦੀ ਬਾਣੀ ਉਚਾਰਦੇ ਰਹਿੰਦੇ ਨੇ। ਤੇ ਜਦੋਂ ਭੋਗ ਪੈਂਦਾ ਹੈ ਕਿ ਜਿਨੀ ਨਾਮ ਧਿਆਇਆ ਗਏ ਮੁਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ, ਫਿਰ ਉਹਨਾਂ ਦੇ ਪ੍ਰਾਣ ਨੇ ਜਿਹੜੇ ਇਸ ਮਾਤ ਲੋਕ ਤੋਂ ਰੁਖਸਤ ਹੁੰਦੇ ਨੇ ਤੇ ਇਸ ਧਰਤੀ ਨੂੰ ਬਚਾਉਂਦੇ ਨੇ। ਰੱਬੀ ਰੂਹਾਂ ਇੱਥੇ ਜੁੜੀਆਂ ਹੁੰਦੀਆਂ ਨੇ ਔਰ ਸਾਡਾ ਉੱਚੀ ਬੋਲਣ ਨੂੰ ਦਿਲ ਵੀ ਨਹੀਂ ਕਰਦਾ।
ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ। ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ। ਬੋਲਣਾ ਜੀ ਸ਼੍ਰੀ ਵਾਹਿਗੁਰੂ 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 ਵਾਹਿਗੁਰੂ। ਅਰਦਾਸ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜੁਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰੀਐ ਕਰਨ ਤੇ ਆਵੈ ਧਾਏ, ਸਭ ਥਾਈ ਹੋਏ ਸਹਾਇ। ਜੀ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਅੰਮ੍ਰਿਤ ਕੇ ਦਾਤੇ ਪੰਥ ਕੇ ਵਾਲੀ ਜਗਤ ਗੁਰੂ, ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਕੇ ਆਤਮਿਕ ਸਰੂਪ ਗੱਦੀ ਤੇ ਸੁਭਾਏਮਾਨ ਚੌਰ ਤਖਤ ਦੇ ਮਾਲਕ ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਨਜ਼ਾਰਿਆਂ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲਣਾ ਜੀ ਸ੍ਰੀ ਸਤਿ ਸ੍ਰੀ ਅਕਾਲ ਪੁਰਖ ਜੀ ਕਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲਣਾ ਜੀ। ਗੁਰੂ ਸਾਹਿਬ ਜੀ ਕੇ ਚਾਰ ਸਾਹਿਬਜ਼ਾਦੇ ਸਾਹਿਬਜੀਤ ਸਿੰਘ ਜੀ, ਸਾਹਿਬ ਜੁਝਾਰ ਸਿੰਘ ਜੀ, ਸਾਹਿਬ ਜੋਰਾਵਰ ਸਿੰਘ ਜੀ, ਅਕਾਲੀ ਸਾਹਿਬਜ਼ਾਦੇ ਬਾਬਾ ਫਤਿਹ ਫਤਿਹ ਸਿੰਘ ਜੀ ਕੇ ਜਥੇ ਸਿੰਘ ਜੀ, ਪੰਜੋ ਪਿਆਰਿਓ ਸਿੰਘੋ ਚਾਲਿਓ ਮੁਕਤਿਓ ਸਿੰਘੋ ਸਰਬੱਤ ਸ਼ਹੀਦੋ ਮੁਰੀਦੋ ਸੱਚਿਆਰਿਓ ਪਿਆਰਿਓ। ਆ ਸ਼ਕਤੀ ਮਾਤਾ ਸਾਹਿਬ ਦੇ ਮਾਈ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲਣਾ ਜੀ। ਜਹਾਂ ਜਹਾਂ ਗੁਰੂ ਖਾਲਸਾ ਜੀ ਸਾਹਿਬ ਤਾਂ ਤਾਂ ਰਚਿਆ ਰਿਆਇਤ ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲਣਾ ਜੀ ਸ੍ਰੀ ਆਦਿ ਸ੍ਰੀ ਨਨਕਾਣਾ ਸਾਹਿਬ ਤੋਂ ਲੈ ਕਰਕੇ ਪਰਯੰਤ ਸੱਚਖੰਡ ਸ੍ਰੀ ਹਜੂਰ ਸ੍ਰੀ ਅਬਚਲ ਨਗਰ ਦੇ ਸੁੱਖ ਦੇ ਦਰਸ਼ਨ ਦੀਦਾਰ ਮੇਲੇ ਬੋਲਣਾ ਜੀ ਸ੍ਰੀ ਵਾਹਿਗੁਰੂ। ਪੰਜਵਾਂ ਤਖਤ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਸਮੂਹ ਤਰਨੇ ਦਲਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲਣਾ ਜੀ ਸ੍ਰੀ ਵਾਹਿਗੁਰੂ। ਗੁਰੂ ਖਾਲਸਾ ਜੀ ਕੋ ਨਾਮਦਾਨ, ਵਿਵੇਕ ਦਾਨ, ਰਹਿਤ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਸੁਖ ਦੇ ਦਰਸ਼ਨ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰਾ। ਖਾਲਸਾ ਜੀ ਕੇ ਬੋਲ ਬਾਲੇ ਬੋਲਣਾ ਜੀ ਸ੍ਰੀ ਵਾਹਿਗੁਰੂ। ਸਤਿ ਸ਼੍ਰੀ ਅਕਾਲ ਪੁਰਖ ਜੀ ਕਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲਣਾ ਜੀ ਸ੍ਰੀ ਵਾਹਿਗੁਰੂ। ਬੋਲਣਾ ਜੀ ਸ੍ਰੀ ਵਾਹਿਗੁਰੂ, ਸ੍ਰੀ ਵਾਹਿਗੁਰੂ, ਸ੍ਰੀ ਵਾਹਿਗੁਰੂ, ਸ੍ਰੀ ਵਾਹਿਗੁਰੂ ਜੀ ਮਹਾਰਾਜ ਜੀ। ਗੁਰੂ ਗਰੀਬ ਨਿਵਾਜ ਅੰਤਰਜਾਮੀ ਸੱਚੇ ਪਾਤਸ਼ਾਹ ਜੀ ਮਹਾਰਾਜ, ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ। ਧੰਨ ਨਿਮਾਣੇ ਦੇ ਮਾਨ, ਤਾਨੇ ਦੇ ਤਾਨ, ਨਿਓਟਿਆਂ ਦੀ ਓਟ, ਨੇ ਆਸਰੇ ਦੇ ਆਸਰੇ, ਨਿਖੱਤਿਆਂ ਦੀ ਗਤ, ਨਿਪੱਤਿਆਂ ਦੇ ਪਤਨ, ਲਿਜਿਆ ਦੇ ਜੱਜ, ਧਿਰਿਆਂ ਦੇ ਧਿਰ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ। ਸੋਢੀ ਸੁਲਤਾਨ ਸਤਿਗੁਰੂ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ, ਸ਼ਹੀਦਾਂ ਦੇ ਸਰਤਾਜ ਸਤਿਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ। ਧੰਨ ਮੀਰੀ ਪੀਰ ਦੇ ਮਾਲਕ ਬੰਦੀ ਛੋੜ ਦਾਤਾ ਮਹਾਬਲੀ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ। ਧੰਨ ਹਿੰਦ ਦੀ ਚਾਦਰ ਦਾਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ। ਧੰਨ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ। ਧੰਨ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਨੌਦ ਸਿੰਘ ਜੀ, ਬਾਬਾ ਬਲਵੰਤ ਸਿੰਘ ਜੀ, ਬਾਬਾ ਗੁਰਬਖਸ਼ ਸਿੰਘ ਜੀ, ਬਾਬਾ ਸੰਤੋਖ ਸਿੰਘ ਜੀ, ਅਕਾਲੀ ਨੈਣਾ ਸਿੰਘ ਜੀ, ਅਕਾਲੀ ਫੂਲਾ ਸਿੰਘ ਜੀ, ਬਾਬਾ ਬੋਤਾ ਸਿੰਘ ਜੀ, ਬਾਬਾ ਗਰਜਾ ਸਿੰਘ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਕਨ੍ਹਈਆ ਜੀ, ਭਾਈ ਤਾਰੂ ਸਿੰਘ ਜੀ, ਭਾਈ ਮਹਾ ਸਿੰਘ ਜੀ, ਬਾਬਾ ਵੀਰ ਸਿੰਘ ਜੀ ਰੰਗਾਬਾਦ, ਬਾਬਾ ਰਾਜਾ ਰਾਮ ਜੀ, ਬਾਬਾ ਉਦੇ ਸਿੰਘ ਜੀ, ਬਾਬਾ ਬਚਿੱਤਰ ਸਿੰਘ ਜੀ, ਬਾਬਾ ਗਜਗਾਹ ਸਿੰਘ ਜੀ, ਬਾਬਾ ਜੱਥੇ ਸਿੰਘ ਜੀ, ਬਾਬਾ ਆਲਮ ਸਿੰਘ ਜੀ ਨੱਚਣਾ, ਛਿਆਨਵੇਂ ਕਰੋੜ ਸ਼ਹੀਦ ਸਿੰਘੋ। ਆ ਸ਼ਕਤੀ ਮਾਤਾ ਸਾਹਿਬ ਦੇਵਾਂ ਜੀ, ਮਾਤਾ ਗੰਗਾ ਜੀ, ਮਾਤਾ ਗੁਜਰੀ ਜੀ, ਮਾਤਾ ਖੀਵੀ ਜੀ, ਮਾਤਾ ਸੁਲੱਖਣੀ ਜੀ। ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਆਪ ਜੀ ਕੇ ਪਵਿੱਤਰ ਸ਼ਹੀਦੀ ਸਥਾਨ ਗੁਰਦੁਆਰਾ ਸ੍ਰੀ ਸ਼ੀਸ਼ਗੰਜ ਸਾਹਿਬ ਵਿਖੇ ਧੰਨ ਭਾਈ ਮਤੀ ਦਾਸ ਜੀ, ਧੰਨ ਭਾਈ ਸਤੀ ਦਾਸ ਜੀ, ਧੰਨ ਭਾਈ ਦਿਆਲਾ ਜੀ, ਛਿਆਨਵੇਂ ਕਰੋੜ ਸ਼ਹੀਦ ਸਿੰਘੋ, ਆਪ ਜੀ ਕੀ ਅਪਾਰ ਕਿਰਪਾ ਹੋਈ ਹੈ ਮਹਾਰਾਜ ਜੀਓ। ਆਪ ਜੀ ਕੇ ਪਵਿੱਤਰ ਸ਼ਹੀਦੀ ਸਥਾਨਾਂ ਤੇ ਮਹਾਰਾਜ ਜੀਓ। ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ। ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬੜੋ ਕਲੂ ਮੈਂ ਸਾਕਾ। ਸਾਧਨ ਏਕ ਇਤੀ ਜਿਨ ਕਰੀ, ਸੀਸ ਦਿਆ ਪਰ ਸੀ ਸੀਨਾ ਉਚਰੀ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨਾ ਦੀਆ। ਨਾਟਕ ਚੇਟਕ ਕੀਏ ਕੋ ਕਾਜਾ, ਪ੍ਰਭ ਲੋਗਨ ਕੇ ਆਵਤ ਲਾਜਾ।
ਐਸੇ ਦੀਨ ਦਿਆਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ। ਮਹਾਰਾਜ ਜੀ, ਆਪ ਜੀ ਕੇ ਸੰਗੀ ਸਾਥੀ ਭਾਈ ਪਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਛਿਆਨਵੇਂ ਕਰੋੜ ਸ਼ਹੀਦ ਸਿੰਘੋ। ਮਹਾਰਾਜ ਜੀ, ਆਪ ਜੀ ਕਾ ਪਵਿੱਤਰ ਸ਼ਹੀਦੀ ਦਿਹਾੜਾ ਹੈ। ਮਹਾਰਾਜ ਜੀਓ, ਤਰਸ ਹੋਇਆ ਸੱਚੇ ਸਤਿਗੁਰੂ ਜੀਓ, ਆਪ ਜੀ ਕੇ ਮਹਾਰ ਸ਼ਹੀਦੀ ਸ਼ਤਾਬਦੀ ਜੋੜ ਮੇਲੇ ਮਨਾਏ ਜਾ ਰਹੇ। ਸੱਚੇ ਸਤਿਗੁਰੂ ਜੀਓ, ਆਪ ਜੀ ਕੀ ਅਪਾਰ ਕਿਰਪਾ ਹੋਈ ਹੈ ਮਹਾਰਾਜ ਜੀਓ। ਅੱਜ ਜੋੜ ਮੇਲਿਆਂ ਦਾ ਚੌਥਾ ਦਿਹਾੜਾ ਮਹਾਰਾਜ ਜੀਓ, ਆਪ ਜੀ ਦੀ ਅਪਾਰ ਕਿਰਪਾ ਹੋਈ ਹੈ ਮਹਾਰਾਜ ਜੀ। ਆਪ ਜੀ ਨੇ ਆਪਣੀ ਫੌਜਾਂ ਪਾਸੋਂ ਮਹਾਰਾਜ ਜੀਓ ਨਿਤਨੇਮ ਦੇ ਬਾਣੀਆਂ ਜਾਪ, ਬੇਅੰਤ ਬਾਣੀਆਂ ਦੇ ਜਾਪ ਕਰਾਏ ਮਹਾਰਾਜ ਜੀਓ। ਮਹਾਰਾਜ ਸੱਚੇ ਸਤਿਗੁਰੂ ਜੀ, ਆਪ ਜੀ ਕੀ ਅਗਾਧ ਬੋਧ ਬਾਣੀ ਮਹਾਰਾਜ ਜੀ ਸੰਪੂਰਨ ਜਾਪ ਹੋਏ ਮਹਾਰਾਜ। ਸ਼ਲੋਕ ਮਹੱਲਾ ਨੌਵਾਂ ਕੇ ਅਰਜ ਸੰਪੂਰਨ ਜਾਪ ਹੋਏ ਗੁਰੂ ਗਰੀਬ ਨਵਾਜ ਜੀਓ। ਤਰਸ ਹੋਇਆ ਸ਼ਹੀਦੋ ਸਿੰਘੋ, ਆਪ ਜੀ ਨੇ ਮਿਹਰਾਂ ਵਰਤਾਈ ਮਹਾਰਾਜ ਜੀ। ਉਪਰੰਤ ਮਹਾਰਾਜ ਜੀ ਕਥਾ ਹੋਈਆਂ, ਮਹਾਰਾਜ ਕਥਾ ਵਿਚਾਰ ਹੋਈ ਸੱਚੇ ਸਤਿਗੁਰੂ ਜੀਓ। ਉਪਰੰਤ ਮਹਾਰਾਜ ਜੀ ਕੀਰਤਨ ਹੋਇਆ ਸੱਚੇ ਸਤਿਗੁਰੂ ਜੀਓ। ਦਇਆ ਰਹਿਮਤਾਂ ਵਰਤਾਈ ਹੈ ਮਹਾਰਾਜ ਆਪ ਜੀ ਨੇ। ਉਪਰੰਤ ਛੇ ਪੌੜੀਆਂ ਆਨੰਦ ਸਾਹਿਬ ਜੀ ਕੇ ਜਾਪ ਹੋਏ ਮਹਾਰਾਜ ਜੀਓ। ਆਪ ਜੀ ਨੇ ਆਪਣੀ ਫੌਜਾਂ ਪਾਸੋਂ ਮਹਾਰਾਜ ਜੀ ਪਹਿਲੇ ਪਹਿਰ ਦੇ ਸ਼ਹੀਦੀ ਲਵਾਏ ਸੱਚੇ ਸਤਿਗੁਰੂ ਜੀਓ। ਆਪ ਜੀ ਨੇ ਮਹਾਰਾਜ ਜੀ ਬਲ ਬਖਸ਼ਿਆ ਸੱਚੇ ਸਤਿਗੁਰੂ ਜੀਓ। ਆਪ ਜੀ ਨੇ ਮਿਹਰਾਂ ਵਰਤਾ ਕਰਕੇ ਮਹਾਰਾਜ ਸ਼ਹੀਦੀ ਦੇਗਾਂ ਤਿਆਰ ਕਰਾਈਆਂ ਮਹਾਰਾਜ ਜੀਓ। ਆਪ ਜੀ ਨੂੰ ਪ੍ਰਵਾਨ ਹੋਈਆਂ ਸੱਚੇ ਸਤਿਗੁਰੂ ਜੀਓ। ਤਰਸ ਕੀਤਾ ਗੁਰੂ ਗਰੀਬ ਨਵਾਜ ਜੀਓ। ਆਪ ਜੀ ਕੀ ਸੇਵਾ ਕਰਦਿਆਂ ਮਹਾਰਾਜ ਜੀ, ਬਾਣੀ ਪੜ੍ਹਦਿਆਂ, ਕਥਾ ਵਿਚਾਰ ਕਰਦਿਆਂ, ਕੀਰਤਨ ਕਰਦਿਆਂ ਮਹਾਰਾਜ ਜੀ, ਹੋਰ ਅਨੇਕਾਂ ਪ੍ਰਕਾਰ ਦੀਆਂ ਸੇਵਾ ਕਰਦਿਆਂ ਮਹਾਰਾਜ ਜੀਓ, ਏਕ ਹੀ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ ਮਹਾਰਾਜ। ਗੁਰੂ ਗਰੀਬ ਨਵਾਜ ਜੀਓ, ਆਪ ਜੀ ਦੇ ਦਰਬਾਰ ਵਿੱਚ ਸਜਦਿਆਂ ਮਹਾਰਾਜ ਜੀ, ਏਕ ਹੀ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ ਮਹਾਰਾਜ। ਅਣਜਾਣ ਬੱਚੇ ਸਮਝ ਕੇ ਖਿਮਾ ਬਖਸ਼ਣਾ ਮਹਾਰਾਜ ਜੀਓ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸੋ ਪ੍ਰੀਤ ਲਗਾਈ। ਏਕ ਊਤਮ ਪੰਥ ਸੁਨਿਓ ਗੁਰ ਸੰਗਤ ਤਹਿ ਮਿਲਤ ਜਮ ਤਰਾਸ ਮਿਟਾਈ। ਏਕ ਅਰਦਾਸ ਭਾਟ ਕੀ ਰਦ ਕੀ ਗੁਰੂ ਰਾਮਦਾਸ ਰਾਖੋ ਸਰਨਾਈ। ਤਰਸ ਕਰਨਾ ਮਹਾਰਾਜ ਜੀ, ਆਪ ਜੀ ਕਾ ਬਿਰਦ ਹੈ, ਬਿਰਦ ਦੀ ਲੱਜਿਆ ਰੱਖਿਓ। ਆਪਣੇ ਦਰੋਂ ਘਰੋਂ ਵਰਸਾਏ ਮਹਾਂਪੁਰਸ਼ਾਂ ਦਲਾਂ ਪੰਥਾਂ ਨਗਾਰਿਆਂ ਤੋਂ ਬੁੰਗਿਆ ਲੋ ਲੰਗਰਾਂ ਤੀਰਥਾਂ ਨਿਸ਼ਾਨ ਸਾਹਿਬਾਂ ਸਰੋਵਰਾਂ ਦੀ ਆਪ ਜੀ ਨੇ ਚੜ੍ਹਦੀਆਂ ਕਲਾ ਕਰਨੀ ਗੁਰੂ ਗਰੀਬ ਨਵਾਜ ਜੀਓ। ਤਰਸ ਕਰਨਾ ਮਹਾਰਾਜ ਜੀ, ਜੋੜ ਮੇਲੇ ਦੇ ਨਿਮਿਤ ਮਹਾਰਾਜ ਜੀਓ, ਜਿੰਨੇ ਵੀ ਸੰਗਤਾਂ ਮਹਾਰਾਜ ਜੀ ਆਪ ਜੀ ਕੇ ਦਰਬਾਰ ਵਿੱਚ ਹਾਜ਼ਰ ਹੋਈਆਂ ਸੱਚੇ ਸਤਿਗੁਰੂ ਜੀਓ, ਮਹਾਰਾਜ ਜੀ ਸਾਰੀਆਂ ਸੰਗਤਾਂ ਦਾ ਕਦਮ ਕਦਮ ਆਇਆ ਮਹਾਰਾਜ ਜੀ, ਆਪ ਜੀ ਨੇ ਲੇਖੇ ਵਿੱਚ ਲਾਉਣਾ ਪਾਤਸ਼ਾਹ ਜੀ। ਤਰਸ ਕਰਨਾ ਮਹਾਰਾਜ ਜੀਓ। ਇਸੇ ਤਰ੍ਹਾਂ ਆਪਣੇ ਕੂਕਰਾਂ ਨੂੰ ਮਹਾਰਾਜ ਆਪਣੇ ਦਰ ਘਰ ਨਾਲ ਜੋੜ ਕੇ ਰੱਖਣਾ, ਆਪਣੇ ਦਰ ਘਰ ਦੀ ਪ੍ਰੀਤੀ ਬਖਸ਼ਣੀ, ਆਪਣੇ ਦਰ ਘਰ ਦੀ ਸੇਵਾ ਬਖਸ਼ਣੀ ਮਹਾਰਾਜ। ਹਮ ਕੂਕਰ ਤੇਰੇ ਦਰਬਾਰ ਭੋਗੈ ਆਗੈ ਬਦਨ ਪਸਾਰ ਮਹਾਰਾਜ ਜੀਓ। ਤਰਸ ਕਰਨਾ, ਤਿਆਰ ਬਰ ਤਿਆਰ ਪਹਿਰੇ ਬਖਸ਼ਣੇ ਮਹਾਰਾਜ ਜੀਓ। ਆਪ ਜੀ ਕੀ ਫੌਜਾਂ ਪਾਸੋਂ ਮਹਾਰਾਜ ਜੀਓ ਪੰਚਮ ਕੜਾਹ ਪ੍ਰਸ਼ਾਦ ਦੀ ਦੇਗਾਂ ਮਹਾਰਾਜ ਜੀ ਹਾਜ਼ਰ ਹੋਈਆਂ ਸੱਚੇ ਸਤਿਗੁਰੂ ਜੀਓ। ਜਿਨ੍ਹਾਂ ਖਜ਼ਾਨਿਆਂ 'ਚ ਰਸਤਾਂ ਬਸਤਾਂ ਆਈਆਂ, ਸੋ ਖਜ਼ਾਨੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨਾ, ਬੀਜਿਆ ਹਰਿਆ ਕਰਨਾ ਸੱਚੇ ਸਤਿਗੁਰੂ ਜੀਓ। ਤਰਸ ਕਰਨਾ ਮਹਾਰਾਜ ਜੀਓ। ਆਪ ਜੀ ਕੇ ਹਜ਼ੂਰ ਕੜਾਹ ਪ੍ਰਸ਼ਾਦ ਦੇ ਬਾਟੇ ਸਾਜ ਕਰਕੇ ਹਾਜ਼ਰ ਹੈ, ਆਪ ਜੀ ਨੂੰ ਭੋਗ ਲੱਗੇ।
ਲੱਗਿਆ ਭੋਗ ਸੰਤ ਵਿੱਚ ਵਰਤੇ ਜੋ ਜੀ ਛਕੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ। ਮਾਰ ਜਪੇ ਹਰ ਬਿਨ ਕੋਈ ਨਾ ਚਾਲਸ ਸਾਥ, ਦੀਨਾ ਨਾਥ ਕਰੁਣਾਪਤ ਸੁਆਮੀ ਅਨਾਥਾ ਕੇ ਨਾਥ। ਪਾਤਸ਼ਾਹ ਜੀ, ਆਪ ਜੀ ਪਾਲਣ ਵਾਲੇ ਹੋ ਮਹਾਰਾਜ ਜੀਓ, ਤਰਸ ਕਰਨਾ, ਆਪਣੇ ਚਰਨਾਂ ਕਮਲਾਂ ਨਾਲ ਜੋੜ ਕੇ ਰੱਖਣਾ। ਇਸੇ ਤਰੀਕੇ ਨਾਲ ਮਹਾਰਾਜ ਜੀਓ, ਆਪਣੀ ਫੌਜਾਂ ਨੂੰ ਮਹਾਰਾਜ ਪੁਰਾਤਨ ਸ਼ਹੀਦ ਸਿੰਘਾਂ ਵਰਗੀ ਰਹਿਣੀ ਬਹਿਣੀ ਬਖਸ਼ਣੀ, ਪੁਰਾਤਨ ਸ਼ਹੀਦ ਸਿੰਘਾਂ ਵਰਗੇ ਸਰੀਰਾਂ ਵਿੱਚ ਬਲ ਬਖਸ਼ਣੇ। ਸਾਰੀਆਂ ਫੌਜਾਂ ਦੇ ਮਹਾਰਾਜ ਜੀਓ, ਆਪ ਜੀ ਨੇ ਕਮਰ ਕੱਸੇ ਜੰਗੀ ਰਾਜ ਸਾਜ ਦੇ ਕਰਕੇ ਨਵਾਜਣਾ। ਮਹਾਰਾਜ ਜੀ, ਰਾਜ ਸਾਜ ਸਾਂਭਣ ਦੀ ਮਹਾਰਾਜ ਜੀ ਸਮਰੱਥਾ ਬਖਸ਼ਣੀ। ਪਾਤਸ਼ਾਹ ਜੀ, ਦਇਆ ਰਹਿਮਤਾ ਕਰਨੀ। ਮਹਾਰਾਜ ਜੀਓ, ਆਪ ਜੀ ਦੇ ਕੂਕਰਾਂ ਪਾਤਸ਼ਾਹ ਜੀਓ, ਬਖਸ਼ ਲੈਣਾ। ਮਹਾਰਾਜ ਮਿਹਰ ਕਰੋ, ਤ੍ਰਿਣ ਮੋਹਿ ਜਾਏ ਗਰੀਬ ਨਵਾਜ ਨਾ ਦੂਸਰ ਤੋਸੋ। ਭੂਲ ਛਿਮੋ ਹਮਰੀ ਪ੍ਰਭ ਆਪਣਾ ਭੂਲਨ ਹਾਰ ਕਹੋ ਕੋ ਮੋਸੋ। ਸੇਵ ਕਰੀ ਤੁਮਰੀ ਤਿਨ ਕੇ ਸਭ ਹੀ ਗ੍ਰਹਿ ਦਿਖਤ ਰੱਬ ਭਰੋਸੋ। ਯਾ ਕਲ ਮੈਂ ਸਭ ਕਾਲ ਕਿਰਪਾਨ ਕੇ ਭਾਰੀ ਪੁਜਾਨ ਕੋ ਭਾਰੀ ਭਰੋਸੋ। ਪਾਤਸ਼ਾਹ ਜੀ, ਆਪ ਜੀ ਤੇ ਹੀ ਭਰੋਸਾ ਮਹਾਰਾਜ, ਚੜ੍ਹਦੀਆਂ ਕਲਾ ਬਖਸ਼ਿਓ ਪਾਤਸ਼ਾਹ ਜੀਓ। ਆਪ ਜੀ ਕਾ ਹੀ ਓਟ ਆਸਰਾ ਮਹਾਰਾਜ ਜੀਓ। ਐਡੇ ਵੱਡੇ ਜੋੜ ਮੇਲੇ ਮਹਾਰਾਜ ਜੀ ਆਪ ਜੀ ਕਰਾ ਰਹੇ ਹੋ ਪਾਤਸ਼ਾਹ। ਮਹਾਰਾਜ ਜੀ, ਸਾਡੇ ਵਿੱਚ ਕੋਈ ਸਮਰੱਥਾ ਨਹੀਂ ਮਹਾਰਾਜ ਜੀਓ। ਆਪ ਜੀ ਮੇਰਾ ਭਰਿਆ ਹੱਥ ਕਰਕੇ ਮਹਾਰਾਜ ਜੀ ਆਪਣੀ ਫੌਜਾਂ ਪਾਸੋਂ ਮਹਾਰਾਜ ਜੀਓ ਇੰਨੀ ਸੇਵਾ ਲੈ ਲੈ ਮਹਾਰਾਜ ਜੀਓ। ਤਰਸ ਕਰਨਾ, ਸਾਰੀਆਂ ਫੌਜਾਂ ਨੂੰ ਬਲ ਉਤਮ ਉਤਸ਼ਾਹ ਬਖਸ਼ਿਓ ਪਾਤਸ਼ਾਹ ਜੀਓ। ਇਸੇ ਤਰੀਕੇ ਨਾਲ ਮਹਾਰਾਜ ਜੀ ਆਪ ਜੀ ਕੇ ਜੋੜ ਮੇਲੇ ਮਨਾ ਸਕਣ ਸੱਚੇ ਸਤਿਗੁਰੂ ਜੀਓ। ਮਹਾਰਾਜ ਜੀਓ, ਕੱਲ੍ਹ ਆਪ ਜੀ ਕਾ ਮਹਾਰਾਜ ਸ਼ਹੀਦੀ ਦਿਹਾੜਾ ਹੈ। ਗੁਰਦੇਵ ਜੀਓ, ਤਰਸ ਕਰਨਾ ਮਹਾਰਾਜ ਜੀਓ। ਕੱਲ੍ਹ ਇਸੇ ਸਥਾਨ ਤੋਂ ਮਹਾਰਾਜ ਜੀਓ, ਮਹਾਰਾਜ ਜੀ ਫੌਜਾਂ ਪਾਸੋਂ ਮਹਾਰਾਜ ਮਹੱਲਾ ਚੜਿਆ ਜਾਊਗਾ ਸੱਚੇ ਸਤਿਗੁਰੂ ਜੀਓ। ਆਪ ਜੀ ਨੇ ਅੰਗ ਸਹੰਗ ਸਹਾਈ ਹੋ ਕੇ ਮਹਾਰਾਜ ਜੀ ਰਸਤੇ ਦੀ ਵਾਧ ਘਾਟ ਵਿੱਚ ਆਪ ਜੀ ਨੇ ਵਰਤਣਾ ਸੱਚੇ ਸਤਿਗੁਰੂ ਜੀਓ। ਤਰਸ ਕਰਨਾ, ਤਿਆਰ ਬਰ ਤਿਆਰ ਪਹਿਰੇ ਬਖਸ਼ਣੇ ਮਹਾਰਾਜ ਜੀਓ। ਸਾਰੀਆਂ ਫੌਜਾਂ ਨੂੰ ਮਹਾਰਾਜ ਜੀ ਆਪਸੀ ਪ੍ਰੇਮ ਬਖਸ਼ਣਾ ਮਹਾਰਾਜ ਜੀ, ਈਰਖਾ ਦਵੈਸ਼ ਦਾ ਨਾਸ਼ ਕਰਿਓ ਪਾਤਸ਼ਾਹ ਜੀਓ। ਤਰਸ ਕਰਨਾ ਮਹਾਰਾਜ ਜੀ, ਆਪਣੇ ਰਗੜਾਈ ਸਿੰਘਾਂ ਨੂੰ, ਆਪਣੇ ਦਰਬਾਰੀ ਸਿੰਘਾਂ ਨੂੰ ਮਹਾਰਾਜ ਜੀਓ, ਸਾਰਿਆਂ ਨੂੰ ਚੜ੍ਹਦੀਆਂ ਕਲਾ ਬਖਸ਼ਣੀ ਮਹਾਰਾਜ ਪਾਤਸ਼ਾਹ ਜੀਓ। ਸਾਰੇ ਸਾਰੀਆਂ ਸੰਗਤਾਂ ਦੇ ਮਹਾਰਾਜ ਜੀਓ, ਜਿੰਨਾ ਵੀ ਮਹਾਰਾਜ ਸੰਗਤਾਂ ਮਹਾਰਾਜ ਸੇਵਾ ਕਰ ਰਹੀਆਂ ਸੱਚੇ ਸਤਿਗੁਰੂ ਜੀਓ, ਮਹਾਰਾਜ ਤਨ ਮਨ ਧਨ ਕਰਕੇ ਜਿਹੜੀਆਂ ਸੰਗਤਾਂ ਸੇਵਾ ਕਰ ਰਹੀਆਂ ਸੱਚੇ ਸਤਿਗੁਰੂ ਜੀਓ, ਸਾਰਿਆਂ ਦੀ ਸੇਵਾ ਮਹਾਰਾਜ ਜੀ ਆਪ ਜੀ ਨੇ ਸਫਲੀ ਕਰਨੀ ਪਾਤਸ਼ਾਹ ਜੀਓ। ਆਪ ਜੀ ਦੇ ਦਰ ਤੇ ਕੂਕਰ ਆ ਪਾਤਸ਼ਾਹ ਜੀਓ, ਬਖਸ਼ ਲੈਣਾ ਮਹਾਰਾਜ ਜੀਓ। ਤਰਸ ਕਰਨਾ ਮਹਾਰਾਜ, ਤੂੰ ਹੀ ਹੈ ਮਾਤ ਪਿਤਾ ਗੁਰ ਤੂੰ ਹੀ ਹੈ, ਤੂੰ ਹੀ ਹੈ ਪੋਖਣਹਾਰ ਗੁਸਈਆ। ਤੇਰੋ ਹੀ ਮਾਨ ਅਰ ਤਾਨ ਹੈ, ਤੇਰੋ ਹੀ ਤੇਰੋ ਹੀ ਆਸ ਭਰੋਸਾ ਕਹੀਐ। ਨਿਮਾਨੇ ਕੋ ਮਾਨ ਨਿਤਾਨੇ ਕੋ ਤਾਨ ਨਿਦਾਵੇ ਕੋ ਤਾਵ ਤੂੰ ਹੀ ਸਭ ਗਈਐ। ਪਾਂਵ ਪਰੋ ਪਰਮੇਸ਼ਰ ਤੋਹੇ ਕੈ ਬਾਰੰਬਾਰ ਤੁਝੈ ਬਲ ਜਈਐ। ਪਾਤਸ਼ਾਹ ਜੀ ਦਇਆ ਕਰਨੀ, ਆਗਿਆ ਬਖਸ਼ਣੀ। ਕਬੀਰ ਜਹ ਦਰ ਆਵਤ ਜਾਤੇ ਹੋ ਹਟਕੈ ਨਾਹੀ ਕੋਏ, ਸੋ ਦਰ ਕੈਸੇ ਛੋਡੀਐ ਜੋ ਦਰ ਐਸਾ ਹੋਏ। ਚੜਦਾ ਹੋਇਆ ਬੋਲਿਆ ਪੈ ਰੱਖੀ ਆਪਣੇ ਨਾਮ ਦੀ, ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈ ਅਕਾਲ ਕੀ।
ਸਿੱਖਨ ਕੋ ਹੁਕਮ ਗੁਰੂ ਗ੍ਰੰਥ ਜੀ ਮਾਨਿਓ, ਰੋਮ ਰਾਜ ਕੋ ਮਿਲ ਬੋਚਾ, ਰਾਜ ਕਰੇਗਾ ਖਾਲਸਾ, ਸਵਾਰ ਹੋਏ ਸਭ ਮਿਲਾਂਗੇ, ਰਵਾ ਮਲੇਸ਼ ਕੀ ਅੰਤੋ ਬਾਜੇ ਫਤਿਹ ਕਾ। ਰਾਗ ਗੁਰੂ ਗੋਬਿੰਦ ਸਿੰਘ ਜੀ, ਜਗਮਗ ਜੋਤ ਬਿਰਾਜ ਰਹੀ, ਖੰਡਾ ਜਾ ਕੇ ਹੱਥ ਮੈਂ ਗੁਰੂ ਅਮਰੀ ਰਚਿਆ ਕਰੇ। ਵਾਹਿਗੁਰੂ ਨਾਮ ਜਾਜ ਸਰਦਾ ਕਰ ਸੇਵ ਦੇ ਕਰ ਬੋਰ ਦਲੀਸ ਸਿਰ, ਤੇਗ ਬਹਾਦਰ ਸੀ ਕਿਰਿਆ, ਤੇਗ ਬਹਾਦਰ ਕੇ ਚਲਤ, ਹਾਂ ਸਭ ਜਗ ਭਇਓ। ਤੇਗ ਬਹਾਦਰ ਕੇ ਚਲਤ, ਹਾਂ ਸਭ ਜਗ ਭਇਓ। ਅੱਜ ਤੋ ਤਰ ਬੁਲਾਵੇ ਨਿਹਾਲੋ ਜਾਵੇ, ਸ਼ਹੀਦਾਂ ਦੇ ਸਰਤਾਜ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਤਿਗੁਰਾਂ ਨੂੰ ਭਾਵੇ, ਨਿਹਾਲੋ ਜਾਵੇ, ਫਤਿਹ ਪਾਵੇ।
ਗੱਜ ਕੇ ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ। ਰਾਗੀਆਂ, ਢਾਡੀਆਂ, ਨਿਸ਼ਾਨਚੀਆਂ, ਧੰਨ ਛਿਆਨਵੇਂ ਕਰੋੜੀ ਸ਼ਹੀਦ ਸ੍ਰੀ ਅਕਾਲ ਪੁਰਖ ਦੇ ਮਰਨ ਨੂੰ ਪਾਵੇ, ਨਿਹਾਲ ਹੋ ਜਾਵੇ।
ਮੀਨ ਪਕੜ ਫਾਕਿਓ ਕਾਟਿਓ, ਰਾਂਧ ਕੀਓ ਬਹੁ ਬਾਨੀ। ਖੰਡ ਖੰਡ ਕਰ ਭੋਜਨ ਕੀਨੋ, ਕਹੂ ਨਾ ਬਿਸਰਿਓ ਪਾਨੀ। ਕਰ ਬੁਲਾਵੇ ਨਿਹਾਲ ਹੋ ਜਾਵੇ। ਧੰਨ ਧੰਨ ਭਾਈ ਮਤੀ ਦਾਸ ਸਾਹਿਬ ਜੀ, ਧੰਨ ਧੰਨ ਭਾਈ ਸਤੀ ਦਾਸ ਸਾਹਿਬ ਜੀ, ਧੰਨ ਧੰਨ ਭਾਈ ਦਿਆਲਾ ਸਾਹਿਬ ਜੀ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨੂੰ ਭਾਵੇ। ਗੁਰ ਪ੍ਰਕਾਲ ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ, ਰੱਖਿਓ ਬਿਰਦ ਬਾਣੇ ਦੀ ਲਾਜ। ਪਿਤੋ ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਲਾਡਲੀਆਂ ਫੌਜਾਂ ਦਿਓ ਮਾਲਕੋ ਸਤਿਗੁਰੂ, ਫੌਜਾਂ ਰੱਖਿਓ ਤਿਆਰ ਬਰ ਤਿਆਰ। ਸੋਢੀ ਸੱਚੇ ਪਾਤਸ਼ਾਹ ਜੀਓ, ਆਪ ਜੀ ਕਾ ਖਾਲਸਾ ਜਪੇ ਅਕਾਲ ਅਕਾਲ ਅਕਾਲ। ਗੁਰ ਪ੍ਰਕਾਲ ਦੇਗ ਤੇਗ ਫਤਿਹ। ਗੁਰੂ ਪੰਥ ਖਾਲਸਾ ਕੀ ਦਿਨੋਂ ਦਿਨ ਚੜ੍ਹਦੀ ਕਲਾ ਕਰਨੀ ਸੱਚੇ ਪਾਤਸ਼ਾਹ ਜੀ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਸ ਵਕਤ ਅਸੀਂ ਤੁਹਾਨੂੰ ਦਰਸ਼ਨ ਕਰਵਾ ਰਹੇ ਸੀ ਉਸ ਪਵਿੱਤਰ ਸਥਾਨ ਦੇ, ਜਿੱਥੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਨੇ ਸ਼ਹਾਦਤ ਪ੍ਰਾਪਤ ਕੀਤੀ ਸੀ, ਸ਼ਹੀਦੀ ਜਾਮ ਪ੍ਰਾਪਤ ਕੀਤਾ ਸੀ ਤੇ ਉਹਨਾਂ ਦੀ ਆਖਰੀ ਇੱਛਾ ਸੀ ਕਿ ਸਾਡਾ ਮੂੰਹ, ਸਾਡਾ ਮੁਖ ਜਿਹੜਾ ਸਾਡੇ ਗੁਰੂ ਦੇ ਵੱਲ ਹੋਵੇ। ਬਿਲਕੁਲ ਸਾਹਮਣੇ ਸਥਾਨ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਗੁਰਦੁਆਰਾ ਸੀਸਗੰਜ ਸਾਹਿਬ, ਜਿੱਥੇ ਉਹਨਾਂ ਨੇ ਲਾਸਾਨੀ ਸ਼ਹਾਦਤ ਪ੍ਰਾਪਤ ਕੀਤੀ ਔਰ ਇਸ ਦੇਸ਼ ਦੀ ਅਜ਼ਮਤ ਨੂੰ, ਇਸ ਦੇਸ਼ ਦੀ ਸੱਭਿਅਤਾ ਨੂੰ, ਜਿਵੇਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਆਪਣੀ ਬਾਣੀ ਦੇ ਵਿੱਚ ਜ਼ਿਕਰ ਕਰ ਗਏ ਨੇ ਕਿ ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ, ਕੀਨੋ ਬਡੋ ਕਲੂ ਮੈਂ ਸਾਕਾ, ਸਾਧਨ ਹੇਤ ਇਤੀ ਜਿਨ ਕਰੀ, ਸੀਸ ਦਿਆ ਪਰ ਸੀ ਨਾ ਉਚਰੀ। ਆਪਣੀ ਬਾਣੀ ਦੇ ਵਿੱਚ ਉਹ ਇਹ ਵੀ ਜ਼ਿਕਰ ਕਰਦੇ ਆ ਕਿ ਠੀਕਰ ਫੋਰ ਦਲੀਸ ਸਿਰ ਪ੍ਰਭੁਪੁਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ, ਹੈ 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 ਸਭ ਜਗ ਭਇਓ ਜੈ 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 ਸੁਰਲੋਕ। ਉਸ ਵੇਲੇ ਦਿੱਲੀ ਦੇ ਵਿੱਚ ਹਾਹਾਕਾਰ ਮਚ ਗਈ ਸੀ, ਲੇਕਿਨ ਦਿੱਲੀ ਉਹੀ ਹੈ, ਲੱਖਾਂ ਰਾਜੇ ਹੋ ਤੁਰ ਗਏ, ਉੱਥੇ ਦੀ ਉੱਥੇ ਹੈ ਦਿੱਲੀ। ਇਸ ਦਿੱਲੀ ਦੇ ਉੱਤੇ ਲੱਖਾਂ ਹੀ ਰਾਜਿਆਂ ਨੇ ਹਕੂਮਤ ਕੀਤੀ, ਲੇਕਿਨ ਉਹਨਾਂ ਰਾਜਿਆਂ ਦਾ ਅੱਜ ਕੋਈ ਨਾਮੋ ਨਿਸ਼ਾਨ ਬਾਕੀ ਨਹੀਂ ਰਿਹਾ। ਲੇਕਿਨ ਜਿਸ ਦਿੱਲੀ ਦੇ ਵਿੱਚ ਹਾਹਾਕਾਰ ਮਚੀ ਸੀ, ਅੱਜ ਉਸੇ ਹੀ ਦਿੱਲੀ ਦੇ ਵਿੱਚ ਜੈ ਜੈਕਾਰ ਹੋ ਰਹੀ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਂ ਦੀ। ਸੋ ਆਓ ਹੁਣ ਚੱਲ ਕੇ ਤੁਹਾਨੂੰ ਉਸ ਪਵਿੱਤਰ ਸਥਾਨ ਦੇ ਵੀ ਦਰਸ਼ਨ ਕਰਵਾਈਏ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਉਹਨਾਂ ਨੇ ਸ਼ਹਾਦਤ ਦਾ ਜਾਮ ਪ੍ਰਾਪਤ ਕੀਤਾ ਸੀ ਔਰ ਇਸ ਦੇਸ਼ ਦੇ ਧਰਮ ਨੂੰ ਬਚਾਇਆ, ਸੱਭਿਅਤਾ ਨੂੰ ਬਚਾਇਆ। ਇੱਥੇ ਪਹਿਲਾਂ ਜਦੋਂ ਜਦੋਂ ਕਹਿੰਦੇ ਕਿ ਵਕਤ ਸੀਗਾ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ਼ਹਾਦਤ ਪ੍ਰਾਪਤ ਕੀਤੀ, ਉਸ ਵੇਲੇ ਉਹ ਇੱਕ ਬੋਹੜ ਦਾ ਦਰਖਤ ਵੀ ਸੀ ਤੇ ਨਾਲ ਇੱਕ ਖੂਹ ਸੀ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਿਹੜੀ ਆਖਰੀ ਇੱਛਾ ਜ਼ਾਹਰ ਕੀਤੀ ਸੀ, ਉਹਨਾਂ ਨੇ ਕਿਹਾ ਸੀ ਜੱਲਾਦ ਜਲਾਲੁਦੀਨ ਨੂੰ ਕਿ ਜਦੋਂ ਮੈਂ ਸ਼ਲੋਕ ਪੜ੍ਹਾਂਗਾ, ਜਪਜੀ ਸਾਹਿਬ ਦੀ ਬਾਣੀ ਸੰਪੂਰਨ ਹੋਵੇਗੀ, ਉਸ ਉਸ ਵਕਤ ਤੂੰ ਮੇਰੀ ਗਰਦਨ ਦੇ ਉੱਤੇ ਤੇਗ ਚਲਾਣੀ ਹੈ, ਤਲਵਾਰ ਚਲਾ ਦੇਣੀ ਹੈ। ਔਰ ਉਹਨਾਂ ਨੇ ਇਹ ਇੱਛਾ ਜ਼ਾਹਰ ਕੀਤੀ ਸੀ ਕਿ ਮੈਂ ਇਸ਼ਨਾਨ ਕਰਨਾ ਹੈ। ਉਹ ਖੂਹ ਵੀ ਇੱਥੇ ਮੌਜੂਦ ਹੈ ਤੇ ਬੋਹੜ, ਜਿਸ ਬੋਹੜ ਦੇ ਦਰਖਤ ਦੇ ਹੇਠਾਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ, ਉਹ ਬੋਹੜ ਦਾ ਦਰਖਤ ਤਾਂ ਹੁਣ ਨਹੀਂ ਹੈ, ਲੇਕਿਨ ਉਹਦਾ ਜਿਹੜਾ ਤਣਾ ਹੈ ਉਹ ਸਾਂਭ ਕੇ ਰੱਖਿਆ ਹੋਇਆ ਹੈ, ਕਿਉਂਕਿ ਕਹਿੰਦੇ ਕਿ ਕਾਰ ਸੇਵਾ ਦੇ ਦੌਰਾਨ ਸ਼ਾਇਦ ਨਹੀਂ ਸੁਮਤ ਕਿਸੇ ਨੇ ਯੂਜ਼ ਕੀਤੀ, ਜਾਂ ਕਹਿੰਦੇ ਉਹ ਜਿਹੜਾ ਪਿੰਜਰਾ ਵੀ ਸੀ, ਉਹ ਉੱਨੀ ਸੌ ਪੱਚੀ ਤੱਕ ਇੱਥੇ ਉਹ ਪਿੰਜਰਾ ਵੀ ਮੌਜੂਦ ਸੀ, ਜਿਸ ਨੋਕੀਲੇ ਪਿੰਜਰੇ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਰੱਖਿਆ ਗਿਆ ਸੀ। ਮੇਰੇ ਪਿੱਛੇ ਤੁਸੀਂ ਉਹੀ ਪਵਿੱਤਰ ਸਥਾਨ ਵੇਖ ਰਹੇ ਹੋ। ਆਓ ਅੰਦਰ ਚੱਲਦੇ ਹਾਂ ਤੇ ਤੁਹਾਨੂੰ ਉਸ ਖੂਹ ਦੇ ਵੀ ਤੇ ਉਸ ਤਣੇ ਦੇ ਵੀ ਅਸੀਂ ਦਰਸ਼ਨ ਕਰਵਾਵਾਂਗੇ, ਉਸ ਬੋਹੜ ਦੇ ਬ੍ਰਿਖ ਦੇ ਤਣੇ ਦੇ, ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਸ਼ਹੀਦ ਕੀਤਾ ਗਿਆ ਸੀ।